ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇੱਕ ਚੱਕਿਓ ਮਣ ਮਣ ਲੋਹਾ। ਖਾਲਸੇ ਦੀ ਨਿੱਤ ਨਵੇਂ ਦਿਨ ਹੋ ਰਹੀ ਜੈ ਜੈਕਾਰ ਕਰਕੇ ਪਿੰਡਾਂ ਵਿੱਚੋਂ ਗੱਭਰੂ ਲਗਾਤਾਰ ਪੰਥ ਵਿੱਚ ਸ਼ਾਮਿਲ ਹੋਣ ਲੱਗੇ। ਨਵਾਬ ਕਪੂਰ ਸਿੰਘ ਜੀ ਨੇ ਪਹਿਲਾਂ ਵੀ ਸਿੰਘਾਂ ਦੀ ਵੱਧਦੀ ਗਿਣਤੀ ਦੇਖ ਕੇ ਸਾਰੀ ਤਾਕਤ ਸੰਗਠਿਤ ਕਰਨ ਲਈ ਪੰਥ ਨੂੰ ਦੋ ਵੱਡੇ ਦਲਾਂ ਵਿੱਚ ਵੰਡ ਦਿੱਤਾ ਸੀ, ਬੁੱਢਾ ਦਲ ਅਤੇ ਤਰਨਾ ਦਲ। ਤਰਨਾ ਦਲ ਦੇ ਅੱਗੋਂ ਪੰਜ ਜਥੇ ਬਣਾਏ ਗਏ ਸਨ ਤੇ ਪੰਜ ਨਿਸ਼ਾਨ ਇੱਕ ਇੱਕ ਕਰਕੇ ਪੰਜਾਂ ਜਥਿਆਂ ਨੂੰ ਦਿੱਤੇ ਗਏ ਸਨ। ਪਹਿਲਾ ਨਿਸ਼ਾਨ ਸ਼ਹੀਦਾਂ ਦੇ ਜਥੇ ਦਾ ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ ਨੂੰ ਫੜਾਇਆ ਗਿਆ। ਬਾਬਾ ਜੀ ਨੂੰ ਤੇ ਭਾਈ ਕਰਮ ਸਿੰਘ ਨੂੰ ਸ਼ਹੀਦਾਂ ਦੇ ਜਥੇ ਦਾ ਮੁਖੀ ਲਾਇਆ ਗਿਆ। ਦੂਜਾ ਅੰਮ੍ਰਿਤਸਰ ਦੇ ਭਾਈ ਕਰਮ ਸਿੰਘ ਤੇ ਭਾਈ ਧਰਮ ਸਿੰਘ ਨੂੰ ਦਿੱਤਾ ਗਿਆ। ਤੀਜਾ ਨਿਸ਼ਾਨ ਗੁਰੂ ਬੰਸ ਵਿੱਚੋਂ ਬਾਬਾ ਬਿਨੋਦ ਸਿੰਘ ਤੇ ਬਾਬਾ ਕਾਹਨ ਸਿੰਘ ਗੋਇੰਦਵਾਲ ਵਾਲਿਆਂ ਦੇ ਸਪੁਰਦ ਕੀਤਾ ਗਿਆ। ਇਹ ਦੋਨੋਂ ਮਹਾਰਾਜ ਗੁਰੂ ਅੰਗਦ ਦੇਵ ਜੀ ਤੇ ਮਹਾਰਾਜ ਗੁਰੂ ਅਮਰਦਾਸ ਜੀ ਦੀ ਬੰਸ ਵਿੱਚੋਂ ਸਨ। ਸਤਿਗੁਰਾਂ ਦੀ ਬੰਸ ਵਿੱਚੋਂ ਹੋਣ ਕਰਕੇ ਇਸ ਜਥੇ ਨੂੰ ਸਾਹਿਬਜ਼ਾਦਿਆਂ ਦਾ ਜਥਾ ਵੀ ਕਿਹਾ ਜਾਂਦਾ ਸੀ। ਚੌਥਾ ਕੋਟ ਬੁੱਢੇ ਵਾਲੇ ਭਾਈ ਦਸੌਂਧਾ ਸਿੰਘ ਨੂੰ ਸੌਂਪਿਆ ਗਿਆ ਤੇ ਪੰਜਵਾਂ ਨਿਸ਼ਾਨ ਭਾਈ ਬੀਰੂ ਸਿੰਘ ਰੰਗਰੇਟੇ ਨੂੰ ਭੇਟ ਕੀਤਾ ਗਿਆ। ਨਿਸ਼ਾਨ ਦੇ ਨਾਲ ਨਾਲ ਸਾਰੇ ਜਥਿਆਂ ਨੂੰ ਇੱਕ ਇੱਕ ਨਗਾਰਾ, ਦੇਗ, ਲੋਹ, ਕੜਾਹਾ ਤੇ ਹੋਰ ਤੰਬੂ ਕਨਾਤਾਂ ਵੀ ਦਿੱਤੇ ਗਏ। ਸਰਬੱਤ ਖਾਲਸੇ ਨੇ ਹਰ ਸਿੰਘ ਨੂੰ ਇਹ ਅਧਿਕਾਰ ਦਿੱਤਾ ਕਿ ਕੋਈ ਵੀ ਸਿੰਘ ਕਿਸੇ ਵੀ ਜਥੇ ਵਿੱਚ ਸ਼ਾਮਿਲ ਹੋ ਸਕਦਾ ਹੈ। ਪਰ ਸਿੰਘਾਂ ਦੀ ਗਿਣਤੀ ਨਿੱਤ ਦਿਹਾੜੀ ਹੁਣ ਹੋਰ ਵੱਧਦੀ ਜਾ ਰਹੀ ਸੀ। ਨਵਾਬ ਸਾਹਿਬ ਨੇ ਮੁਖੀ ਸਿੰਘਾਂ ਨਾਲ ਗੁਰਮਤਾ ਕਰਕੇ ਖਾਲਸੇ ਦੇ ਅੱਗੋਂ ਤੀਹ ਹੋਰ ਜਥੇ ਬਣਾ ਦਿੱਤੇ। ਇਹਨਾਂ ਜਥਿਆਂ ਦੇ ਮੁਖੀ ਸਰਦਾਰਾਂ ਵਿੱਚੋਂ ਨਵਾਬ ਸਾਹਿਬ ਖੁਦ, ਬਾਬਾ ਸ਼ਾਮ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸ਼ਹੀਦ ਬਾਬਾ ਦੀਪ ਸਿੰਘ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੀ, ਡੱਲੇਵਾਲੀਏ ਸਰਦਾਰ ਗੁਰਦਿਆਲ ਸਿੰਘ, ਜੈ ਸਿੰਘ ਕਨ੍ਹਈਆ, ਨੌਧ ਸਿੰਘ ਸ਼ੁਕਰਚੱਕੀਆ ਤੇ ਸਰਦਾਰ ਹਰੀ ਸਿੰਘ ਭੰਗੀ ਪ੍ਰਮੁੱਖ ਸਨ। ਇਹਨਾਂ ਸਾਰੇ ਜਥੇ ਮੁਗਲਾਂ ਨੂੰ ਲੁੱਟਣ, ਉਹਨਾਂ ਦੇ ਇਲਾਕੇ ਦੱਬਣ ਲਈ ਸੁਤੰਤਰ ਸਨ। ਜਦੋਂ ਵੀ ਕਿਸੇ ਇੱਕ ਜਥੇ ਨੂੰ ਭੀੜ ਪਵੇ ਤਾਂ ਦੂਜੇ ਉਸ ਦੀ ਸਹਾਇਤਾ ਲਈ ਤੁਰੰਤ ਪਹੁੰਚ ਜਾਂਦੇ ਸਨ। ਇਹ ਸਾਰੇ ਜਥੇ ਅਕਾਲ ਬੁੰਗੇ ਅਤੇ ਬੁੱਢੇ ਦਲ ਦੇ ਜਥੇਦਾਰ ਅੱਗੇ ਜਵਾਬਦੇਹ ਸਨ। ਅਬਦਾਲੀ ਪਹਿਲੀ ਵਾਰ ਪੰਜਾਬ ਆਇਆ ਤਾਂ ਨਵਾਬ ਕਪੂਰ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਪੰਥ ਦਾ ਇਕੱਠ ਅੰਮ੍ਰਿਤਸਰ ਸਾਹਿਬ ਸੱਦਿਆ। ਹੁਣ ਤੱਕ ਪੰਥ ਦੇ ਨਿੱਕੇ ਵੱਡੇ ਮਿਲਾ ਕੇ ਸੱਠ ਪੈਂਹਠ ਜਥੇ ਬਣ ਚੁੱਕੇ ਸਨ। ਨਵਾਬ ਸਾਹਿਬ ਨੇ ਪੰਜਾਂ ਸਿੰਘਾਂ ਨਾਲ ਬੈਠ ਕੇ ਗੁਰਮਤਾ ਕੀਤਾ। ਸਰਬੱਤ ਪੰਥ ਅਕਾਲ ਬੁੰਗੇ ਦੇ ਵਿਹੜੇ ਵਿੱਚ ਬੈਠਾ ਬਾਣੀ ਸਰਵਣ ਕਰ ਰਿਹਾ ਸੀ। ਰਾਗੀ ਸਿੰਘ ਪੜ੍ਹ ਰਹੇ ਸਨ। ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਏ। ਹਰ ਨਾਮੈ ਕੈ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਏ। ਸਮੂਹ ਖਾਲਸਾ ਪੰਥ ਸੇਵਾ ਹਿੱਤ ਸਿੰਘਾਂ ਵੱਲੋਂ ਕੀਤੇ ਜਾ ਰਹੇ ਗੁਰਮਤੇ ਦੇ ਫੈਸਲੇ ਦੀ ਉਡੀਕ ਕਰ ਰਿਹਾ ਸੀ। ਨਵਾਬ ਕਪੂਰ ਸਿੰਘ ਜੀ ਨੇ ਬਾਹਰ ਆ ਕੇ ਸਰਬੱਤ ਖਾਲਸੇ ਨੂੰ ਗੁਰਮਤੇ ਤੋਂ ਜਾਣੂ ਕਰਵਾਇਆ।
ਗੁਰੂ ਸਵਾਰੇ ਖਾਲਸਾ ਜੀ, ਕਲਗੀਧਰ ਪਿਤਾ ਜੀ ਮਹਾਰਾਜ ਜੀਆਂ ਦੀ ਮਿਹਰ ਸਦਕਾ ਪੰਥ ਚੜ੍ਹਦੀ ਕਲਾ ਵਿੱਚ ਵਿਚਰ ਰਿਹਾ ਹੈ। ਪੰਜਾਬ ਦੀ ਧਰਤੀ ਤੇ ਖਾਲਸਾ ਜੀ ਦੇ ਬੋਲਬਾਲੇ ਹੋ ਰਹੇ ਹਨ। ਪੰਥ ਦੀ ਪ੍ਰਫੁੱਲਤਾ ਨੂੰ ਦੇਖਦਿਆਂ ਰੋਜ਼ ਸੈਂਕੜੇ ਨੌਜਵਾਨ ਸਿੰਘਾਂ ਦੇ ਵੱਖ-ਵੱਖ ਜਥਿਆਂ ਵਿੱਚ ਸ਼ਾਮਲ ਹੋ ਰਹੇ ਹਨ। ਸਿੰਘਾਂ ਦੀ ਗਿਣਤੀ ਵਿੱਚ ਨਿਤ ਦਿਨ ਅਚਰਜ ਵਾਧਾ ਹੋ ਰਿਹਾ ਹੈ। ਖਾਲਸਾ ਜੀ ਆਪ ਨੇ ਲੋਕਾਈ ਦੇ ਮਨ ਵਿੱਚੋਂ ਜ਼ਾਲਮ ਹਾਕਮਾਂ ਦਾ ਭੈ ਲਾਹਿਆ ਹੈ। ਲੋਕਾਂ ਨੂੰ ਪਾਪੀਆਂ ਨਾਲ ਲੋਹਾ ਲੈਣ ਦਾ ਵੱਲ ਸਿਖਾਇਆ ਹੈ। ਪੰਜਾਬ ਦੇ ਜੰਗਲਾਂ ਵਿੱਚ ਸ਼ੇਰਾਂ ਦੀ ਗਿਣਤੀ ਬਹੁਤ ਵੱਧ ਗਈ ਹੈ। ਹੁਣ ਵਕਤ ਆ ਗਿਆ ਹੈ ਕਿ ਸਾਰੇ ਸ਼ੇਰਾਂ ਨੂੰ ਜੰਗਲ ਵੰਡ ਕੇ ਦਿੱਤੇ ਜਾਣ। ਸੋ ਸਿੰਘਾਂ ਨੇ ਫੈਸਲਾ ਕੀਤਾ ਹੈ ਕਿ ਪੰਥ ਦੀ ਚੜ੍ਹਦੀ ਕਲਾ ਤੇ ਖਾਲਸੇ ਦੇ ਵਾਧੇ ਲਈ ਪੰਥ ਨੂੰ ਗਿਆਰਾਂ ਮਿਸਲਾਂ ਵਿੱਚ ਵੰਡਿਆ ਜਾਏ। ਸਾਰੇ ਜਥੇ ਭੰਗ ਕਰ ਦਿੱਤੇ ਜਾਣ ਤੇ ਸਭ ਸਿੰਘ ਹੁਣ ਮਿਸਲਾਂ ਵਿੱਚ ਭਰਤੀ ਹੋਣ। ਹਰ ਮਿਸਲ ਦਾ ਇੱਕ ਨਾਂ ਤੇ ਇੱਕ ਜਥੇਦਾਰ ਹੋਵੇਗਾ। ਜਥੇਦਾਰ ਨੂੰ ਸਿੰਘ ਸਾਹਿਬ ਕਹਿ ਕੇ ਸੱਦਿਆ ਜਾਵੇਗਾ। ਮਿਸਲ ਦਾ ਹਰ ਸਿੰਘ ਆਪਣੇ ਜਥੇਦਾਰ ਦੀ ਸਲਾਹ ਨਾਲ ਚੱਲੇਗਾ ਤੇ ਸਾਰੀਆਂ ਮਿਸਲਾਂ ਅਕਾਲ ਬੁੰਗੇ ਨੂੰ ਜਵਾਬਦੇਹ ਹੋਣਗੀਆਂ। ਸਭ ਮਿਸਲਾਂ ਨੂੰ ਮਿਲਾ ਕੇ ਪੰਥ ਦੀ ਇੱਕ ਸਾਂਝੀ ਜਥੇਬੰਦੀ ਬਣਾਈ ਜਾਵੇਗੀ, ਜਿਸ ਦਾ ਨਾਂ ਦਲ ਖਾਲਸਾ ਹੋਵੇਗਾ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਰਬੱਤ ਦਲ ਖਾਲਸਾ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਅਕਾਲ ਬੁੰਗੇ ਦੇ ਵਿਹੜੇ ਵਿੱਚੋਂ ਸਿੰਘਾਂ ਨੇ ਜੈਕਾਰੇ ਛੱਡੇ। ਨਾਲ ਹੀ ਖਾਲਸਾ ਜੀ, ਇਹ ਵੀ ਜਾਣਨਾ ਜ਼ਰੂਰੀ ਹੈ ਕਿ ਦਲ ਖਾਲਸਾ ਦਾ ਇੱਕ ਜਥੇਦਾਰ ਹੋਏਗਾ। ਸਮੂਹ ਮੁਖੀ ਸਿੰਘਾਂ ਨੇ ਸਰਬਸੰਮਤੀ ਨਾਲ ਪਹਿਲੇ ਜਥੇਦਾਰ ਲਈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਚੁਣਿਆ ਹੈ। ਨਵਾਬ ਸਾਹਿਬ ਨੇ ਗੱਲ ਪੂਰੀ ਕੀਤੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਮੀਰੀ ਪੀਰੀ ਦੇ ਮਾਲਕ ਗੁਰ ਭਾਰੀ ਛੇਵੇਂ ਸਤਿਗੁਰਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਰਬੱਤ ਖਾਲਸੇ ਨੇ ਜੈਕਾਰੇ ਛੱਡ ਕੇ ਸਰਦਾਰ ਜੱਸਾ ਸਿੰਘ ਤੇ ਮਿਸਲਾਂ ਵਾਲੇ ਫੈਸਲੇ ਨੂੰ ਪ੍ਰਵਾਨਗੀ ਦਿੱਤੀ। ਮਿਸਲਾਂ ਦੀ ਗਿਣਤੀ ਗਿਆਰਾਂ ਸੀ ਜਾਂ ਬਾਰਾਂ? ਇੰਦਰਜੀਤ ਸਿੰਘ ਨੇ ਆਪਣੇ ਕਿਸੇ ਉਸਤਾਦ ਤੋਂ ਮਿਸਲਾਂ ਦੀ ਗਿਣਤੀ ਬਾਰਾਂ ਹੋਣ ਬਾਰੇ ਸੁਣਿਆ ਸੀ। ਮਾਲਵੇ ਵਾਲਿਆਂ ਦੀ ਬਾਰ੍ਹਵੀਂ ਫੂਲਕੀਆਂ ਤੋਂ ਮਗਰੋਂ ਸਥਾਪਿਤ ਹੋਈ। ਸਰਬੱਤ ਖਾਲਸੇ ਨੇ ਗਿਆਰਾਂ ਹੀ ਬਣਾਈਆਂ ਸਨ। ਬਾਬੇ ਨੇ ਇੰਦਰਜੀਤ ਦਾ ਸ਼ੰਕਾ ਦੂਰ ਕੀਤਾ। ਗਿਆਰਾਂ ਮਿਸਲਾਂ ਕਿਹੜੀਆਂ-ਕਿਹੜੀਆਂ ਸਨ, ਮੇਰਾ ਚਿੱਤ ਉਤਾਵਲਾ ਹੋ ਰਿਹਾ ਸੀ। ਆਓ ਤੁਹਾਨੂੰ ਉੱਥੇ ਲੈ ਹੀ ਚੱਲਦਾ ਹਾਂ। ਪਹਿਲੀ ਮਿਸਲ ਸੀ ਆਹਲੂਵਾਲੀਆ, ਜਿਸ ਦੇ ਜਥੇਦਾਰ ਸਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਸਰਦਾਰ ਜੱਸਾ ਸਿੰਘ ਬਾਰੇ ਤਾਂ ਤੁਸੀਂ ਬਹੁਤ ਕੁਝ ਜਾਣ ਵੀ ਲਿਆ ਹੈ ਤੇ ਅੱਗੇ ਵੀ ਜਾਣੋਗੇ। ਬਾਬਾ ਭੰਗੂ ਸਾਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਬਾਰੇ ਪਹਿਲਾਂ ਹੀ ਦੱਸ ਚੁੱਕਾ ਸੀ। ਫਿਰ ਬਾਬਾ ਜੀ? ਫਿਰ ਅੱਗੇ ਸੁਣੋ। ਦੂਜੀ ਫੈਜ਼ਲਪੁਰੀਆ, ਜਿਸ ਨੂੰ ਸਿੰਘਪੁਰੀਆ ਕਰਕੇ ਵੀ ਜਾਣਿਆ ਜਾਂਦਾ ਸੀ, ਇਸ ਦੇ ਜਥੇਦਾਰ ਨਵਾਬ ਕਪੂਰ ਸਿੰਘ ਸਨ। ਨਵਾਬ ਕਪੂਰ ਸਿੰਘ ਬਾਰੇ ਵੀ ਤੁਸੀਂ ਪਹਿਲਾਂ ਸੁਣ ਹੀ ਚੁੱਕੇ ਹੋ। ਉਹਨਾਂ ਭਾਈ ਮਨੀ ਸਿੰਘ ਤੋਂ ਅੰਮ੍ਰਿਤ ਛਕਿਆ ਤੇ ਫਿਰ ਜਥੇਦਾਰ ਬਾਬਾ ਦਰਬਾਰਾ ਸਿੰਘ ਦੀ ਸੇਵਾ ਵਿੱਚ ਰਹਿਣ ਲੱਗੇ। ਨਵਾਬ ਸਾਹਿਬ ਦਾ ਪਿੰਡ ਫੈਜ਼ਲਪੁਰ ਸੀ, ਜੋ ਫਰਜ਼ੁੱਲਾ ਖਾਨ ਨੇ ਵਸਾਇਆ ਸੀ। ਫਰਜ਼ੁੱਲਾ ਖਾਨ ਨੂੰ ਜ਼ਕਰੀਆ ਖਾਨ ਦੀ ਭੈਣ ਖਾਨੋ ਵਿਆਹੀ ਹੋਈ ਸੀ।
ਇਸ ਸਾਰੇ ਪਰਿਵਾਰ ਨੇ ਸਿੱਖਾਂ ਦਾ ਬਹੁਤ ਘਾਣ ਕੀਤਾ। ਮਗਰੋਂ ਸਿੰਘਾਂ ਨੇ ਫੈਜ਼ਲਪੁਰ ਦਾ ਨਾਮ ਬਦਲ ਕੇ ਸਿੰਘਪੁਰਾ ਕਰ ਦਿੱਤਾ। ਨਵਾਬ ਕਪੂਰ ਸਿੰਘ ਦੀ ਦੂਰ ਦ੍ਰਿਸ਼ਟੀ ਨੇ ਹੀ ਬੁੱਢਾ ਦਲ ਤੇ ਤਰਨਾ ਦਲ ਬਣਾਏ ਸਨ। ਉਹਨਾਂ ਤੋਂ ਹੀ ਮਿਸਲਾਂ ਦਾ ਮੁੱਢ ਬੱਝਾ। ਉਹਨਾਂ ਆਪਣਾ ਸਾਰਾ ਜੀਵਨ ਪੰਥ ਸੇਵਾ ਹਿੱਤ ਲਾਇਆ। ਇਸ ਮਿਸਲ ਵਿੱਚ ਇੱਕ ਤੋਂ ਵੱਧ ਕੇ ਇੱਕ ਯੋਧਾ ਸਿੰਘ ਸੀ। ਇੱਕ ਦਿਨ ਨਵਾਬ ਕਪੂਰ ਸਿੰਘ ਮਿਸਲ ਦੇ ਸਿੰਘਾਂ ਨੂੰ ਕਹਿਣ ਲੱਗੇ, ਹੈ ਭਾਈ ਤੁਹਾਡੇ ਚੋਂ ਕੋਈ ਸੂਰਮਾ ਜੋ ਮੋਮਨ ਖਾਂ ਦਾ ਸਿਰ ਲਾਹ ਲਿਆਵੇ। ਮੋਮਨ ਖਾਂ ਸਿੱਖਾਂ ਨਾਲ ਬਹੁਤ ਵੈਰ ਰੱਖਦਾ ਸੀ। ਉਸ ਨੇ ਹੀ ਬਾਬਾ ਤਾਰਾ ਸਿੰਘ ਵਾਂ ਦੇ ਜਥੇ ਉੱਤੇ ਹਮਲਾ ਕੀਤਾ ਸੀ। ਨਵਾਬ ਸਾਹਿਬ ਦੀ ਗੱਲ ਸੁਣ ਕੇ ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਅੱਗੜ ਸਿੰਘ ਅੱਗੇ ਆਏ ਤੇ ਨਵਾਬ ਸਾਹਿਬ ਦੇ ਹੁਕਮ ਨੂੰ ਪੰਥ ਦਾ ਹੁਕਮ ਮੰਨਦਿਆਂ ਮੋਮਨ ਖਾਂ ਦਾ ਸਿਰ ਲੈਣ ਲਈ ਚੱਲ ਪਏ। ਭਾਈ ਅੱਗੜ ਸਿੰਘ ਨੇ ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਭੇਸ ਬਦਲ ਲਿਆ। ਉਹਨਾਂ ਨੇ ਮੋਮਨ ਖਾਂ ਦੀ ਅਸਤਬਲ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਘੋੜਿਆਂ ਦੀ ਸੋਹਣੀ ਦੇਖਭਾਲ ਕਰਦਿਆਂ ਦੇਖ ਕੇ ਮੋਮਨ ਖਾਂ ਨੇ ਭਾਈ ਅੱਗੜ ਸਿੰਘ ਨੂੰ ਆਪਣੇ ਖਾਸ ਘੋੜਿਆਂ ਨਾਲ ਰੱਖਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦ ਮੋਮਨ ਖਾਂ ਸ਼ਿਕਾਰ ਲਈ ਨਿਕਲਿਆ ਤਾਂ ਭਾਈ ਅੱਗੜ ਸਿੰਘ ਨੂੰ ਵੀ ਨਾਲ ਲੈ ਗਿਆ। ਜੰਗਲ ਵਿੱਚ ਮੌਕਾ ਤਕਾ ਕੇ ਭਾਈ ਅੱਗੜ ਸਿੰਘ ਨੇ ਤਲਵਾਰ ਦੇ ਵਾਰ ਨਾਲ ਮੋਮਨ ਖਾਂ ਦਾ ਸਿਰ ਲਾਹ ਦਿੱਤਾ ਤੇ ਬਰਛੇ ਤੇ ਟੰਗ ਕੇ ਨਵਾਬ ਕਪੂਰ ਸਿੰਘ ਜੀ ਦੇ ਸਾਹਮਣੇ ਲਿਆ ਗੱਡਿਆ। ਨਵਾਬ ਸਾਹਿਬ ਨੇ ਭਾਈ ਅੱਗੜ ਸਿੰਘ ਨੂੰ ਉੱਠ ਕੇ ਛਾਤੀ ਨਾਲ ਲਾਇਆ। ਤੀਜੀ ਸ਼ੁਕਰ ਚੱਕੀਆ। ਮਾਝੇ ਦੇ ਪਿੰਡ ਸ਼ੁਕਰ ਚੱਕ ਤੋਂ ਮਿਸਲ ਸ਼ੁਕਰ ਚੱਕੀਆ। ਬੁੱਢਾ ਸਿੰਘ, ਜਿਸ ਨੂੰ ਪਿੰਡ ਵਾਲੇ ਦੇਸੂ ਵੀ ਕਹਿੰਦੇ ਸਨ, ਇਸ ਪਰਿਵਾਰ ਦਾ ਪਹਿਲਾ ਅੰਮ੍ਰਿਤਧਾਰੀ ਸਿੰਘ ਸੀ। ਉਸ ਦੇ ਕੋਲ ਇੱਕ ਘੋੜੀ ਸੀ, ਜਿਸ ਤੇ ਉਸਨੇ ਰਾਵੀ, ਝਨਾਅ, ਜਿਹਲਮ ਘੱਟੋ ਘੱਟ ਪੰਜਾਹ ਵੇਰ ਪਾਰ ਕੀਤੇ ਸਨ। ਉਸ ਘੋੜੀ ਨੂੰ ਦੇਸੀ ਕਿਹਾ ਜਾਂਦਾ ਸੀ, ਜਿਸ ਤੋਂ ਇਸ ਦਾ ਨਾਂ ਦੇਸੂ ਪੈ ਗਿਆ। ਉਸ ਦੀ ਦਲੇਰੀ ਇਲਾਕੇ ਵਿੱਚ ਪ੍ਰਸਿੱਧ ਸੀ। ਮਰਨ ਵੇਲੇ ਉਸ ਦੇ ਸਰੀਰ ਤੇ ਵੀਹ ਦੇ ਲਗਭਗ ਫੱਟ ਸਨ, ਜਿਨ੍ਹਾਂ ਵਿੱਚੋਂ ਨੌ ਗੋਲੀਆਂ ਦੇ ਤੇ ਬਾਕੀ ਤੀਰਾਂ ਤਲਵਾਰਾਂ ਦੇ ਸਨ। ਬੁੱਢਾ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਰਲ ਕੇ ਵੀ ਕੁਝ ਜੰਗਾਂ ਲੜੀਆਂ। ਕਹਿੰਦੇ ਨੇ ਇੱਕ ਵਾਰ ਉਸਨੇ ਕਿਸੇ ਪਿੰਡ ਵਿੱਚੋਂ ਕੁਝ ਪਸ਼ੂ ਖੋਹ ਲਿਆਂਦੇ। ਮਗਰੋਂ ਜਦ ਉਸ ਨੂੰ ਪਤਾ ਲੱਗਾ ਕਿ ਉਹ ਪਸ਼ੂ ਤਾਂ ਇੱਕ ਗਰੀਬ ਬੇਵਾ ਦੇ ਹਨ, ਤਾਂ ਚੁੱਪ ਚਪੀਤੇ ਜਾ ਕੇ ਉਹਨਾਂ ਨੂੰ ਉਸ ਵਿਧਵਾ ਦੇ ਘਰ ਛੱਡ ਆਇਆ। ਬੁੱਢਾ ਸਿੰਘ ਦੀ ਮੌਤ ਤੇ ਉਸ ਦੀ ਤੀਵੀਂ ਨੇ ਵੀ ਆਪਣੀ ਛਾਤੀ ਵਿੱਚ ਕਟਾਰ ਮਾਰ ਲਈ ਤੇ ਦੋਹਾਂ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ। ਬੁੱਢਾ ਸਿੰਘ ਦੇ ਪੁੱਤਰ ਨੌਧ ਸਿੰਘ ਨੇ ਮਜੀਠੇ ਦੇ ਜ਼ਿਮੀਂਦਾਰ ਗੁਲਾਬ ਸਿੰਘ ਦੀ ਧੀ ਨਾਲ ਵਿਆਹ ਕੀਤਾ। ਨੌਧ ਸਿੰਘ ਖੇਤੀ ਤਿਆਗ ਕੇ ਫੈਜ਼ਲਪੁਰੀਆ ਮਿਸਲ ਵਿੱਚ ਭਰਤੀ ਹੋ ਗਿਆ ਤੇ ਹੌਲੀ-ਹੌਲੀ ਸਰਦਾਰ ਬਣ ਗਿਆ। ਅਫਗਾਨਾਂ ਨਾਲ ਇੱਕ ਜੰਗ ਵਿੱਚ ਨੌਧ ਸਿੰਘ ਦੇ ਸਿਰ ਵਿੱਚ ਗੋਲੀ ਲੱਗ ਗਈ, ਜਿਸ ਨੇ ਉਸ ਨੂੰ ਘਾਤਕ ਫੱਟ ਦਿੱਤਾ। ਨੌਧ ਸਿੰਘ ਦੇ ਪੁੱਤਰ ਚੜ੍ਹਤ ਸਿੰਘ ਨੇ ਅਲੱਗ ਮਿਸਲ ਸ਼ੁਕਰ ਚੱਕੀਆ ਬਣਾਈ। ਉਸ ਨੇ ਮੁਗਲ ਇਲਾਕਿਆਂ ਦੀ ਲੁੱਟਮਾਰ ਸ਼ੁਰੂ ਕੀਤੀ। ਲੁੱਟੇ ਪੈਸੇ ਨਾਲ ਉਸਨੇ ਲਾਹੌਰ ਦੇ ਉੱਤਰ ਵੱਲ ਛੋਟਾ ਜਿਹਾ ਕੱਚਾ ਕਿਲ੍ਹਾ ਉਸਾਰ ਲਿਆ। ਇਹ ਕੋਟ ਫੌਜ ਲਈ ਛਾਉਣੀ ਵੀ ਸੀ ਤੇ ਲੁੱਟਮਾਲ ਦਾ ਗੋਦਾਮ ਵੀ ਸੀ। ਪੰਥ ਦੇ ਸਾਂਝੇ ਮੰਤਵ ਲਈ, ਜੋ ਕਿ ਮੁਗਲ ਰਾਜ ਦੀ ਜੜ੍ਹ ਪੁੱਟਣਾ ਸੀ, ਇਹ ਇੱਕ ਫੌਜੀ ਛਾਉਣੀ ਸੀ।
ਚੌਥੀ ਨਿਸ਼ਾਨਾਂ ਵਾਲੀ ਮਿਸਲ, ਜਿਸ ਦੇ ਜਥੇਦਾਰ ਸਰਦਾਰ ਦਸੌਂਧਾ ਸਿੰਘ ਸਨ, ਜੋ ਦਲ ਖਾਲਸਾ ਦੇ ਨਿਸ਼ਾਨ ਬਰਦਾਰ ਸਨ। ਉਹਨਾਂ ਨੇ ਜਥੇਦਾਰ ਬਾਬਾ ਦਰਬਾਰਾ ਸਿੰਘ ਤੋਂ ਅੰਮ੍ਰਿਤ ਛਕਿਆ ਸੀ। ਪੰਥ ਜਿੱਧਰ ਵੀ ਚੜ੍ਹਾਈ ਕਰਦਾ, ਇਹਨਾਂ ਦਾ ਜਥਾ ਸਭ ਤੋਂ ਅੱਗੇ ਨਿਸ਼ਾਨ ਲੈ ਕੇ ਚੱਲਦਾ ਸੀ। ਇਸੇ ਲਈ ਇਹਨਾਂ ਦੀ ਮਿਸਲ ਨੂੰ ਨਿਸ਼ਾਨਾਂ ਵਾਲੀ ਮਿਸਲ ਕਿਹਾ ਗਿਆ। ਪੰਜਵੀਂ ਭੰਗੀ ਮਿਸਲ। ਪੰਜਵੜ ਪਿੰਡ ਦੇ ਬਾਬੇ ਛੱਜਾ ਸਿਉਂ ਨੇ ਬਾਬਾ ਬੰਦਾ ਸਿੰਘ ਤੋਂ ਖੰਡੇ ਕੀ ਪੌਹਲ ਲਈ ਤੇ ਸਿੰਘ ਸਜ ਗਿਆ। ਉਸ ਨੇ ਆਪਣੇ ਸਾਥੀਆਂ ਭੀਮਾ ਸਿੰਘ ਕਸੂਰ, ਮੂਲਾ ਸਿੰਘ ਤੇ ਜਗਤ ਸਿੰਘ ਨੂੰ ਅੰਮ੍ਰਿਤ ਛਕਾ ਲਿਆ। ਮਗਰੋਂ ਛੱਜਾ ਸਿੰਘ ਤੇ ਹੋਰ ਬਹੁਤ ਸਿੰਘਾਂ ਨੂੰ ਵੀ ਸਿੰਘ ਸਜਾਇਆ। ਇਸ ਮਿਸਲ ਦੇ ਮੁਖੀ ਸਰਦਾਰ ਸ਼ਹੀਦੀ ਦੇਗ, ਜਿਸ ਨੂੰ ਭੰਗ ਵੀ ਕਿਹਾ ਜਾਂਦਾ ਸੀ, ਪੀਣ ਦੇ ਆਦੀ ਸਨ, ਜਿਸ ਤੋਂ ਇਹਨਾਂ ਨੂੰ ਭੰਗੀ ਕਿਹਾ ਜਾਣ ਲੱਗਿਆ। ਛੱਜਾ ਸਿੰਘ ਮਗਰੋਂ ਭੀਮ ਸਿੰਘ ਸਰਦਾਰ ਬਣਿਆ। ਉਸ ਨੇ ਆਪਣੇ ਆਸ-ਪਾਸ ਦੇ ਪਿੰਡਾਂ ਵਿੱਚੋਂ ਹੋਰ ਸਿੰਘ ਆਪਣੇ ਨਾਲ ਰਲਾਏ ਤੇ ਮਗਰੋਂ ਇਹਨਾਂ ਨਾਦਰ ਸ਼ਾਹ ਨਾਲ ਟੱਕਰ ਲਈ। ਭੀਮ ਸਿੰਘ ਮਗਰੋਂ ਉਸ ਦਾ ਭਤੀਜਾ ਹਰੀ ਸਿੰਘ ਭੰਗੀਆਂ ਦਾ ਮੁਖੀ ਬਣਿਆ। ਹਰੀ ਸਿੰਘ ਨੇ ਬਹੁਤ ਦਲੇਰੀ ਭਰੇ ਕਾਰਨਾਮੇ ਕੀਤੇ ਤੇ ਮਿਸਲ ਦਾ ਬਹੁਤ ਵਾਧਾ ਹੋਇਆ। ਹੁਣ ਤੱਕ ਇਸ ਮਿਸਲ ਵਿੱਚ ਵੀਹ ਹਜ਼ਾਰ ਲੜਾਕੇ ਭਰਤੀ ਹੋ ਗਏ ਸਨ। ਭੰਗੀ ਮਿਸਲ ਸਾਰੀਆਂ ਮਿਸਲਾਂ ਵਿੱਚੋਂ ਵੱਡੀ ਤੇ ਤਾਕਤਵਰ ਮਿਸਲ ਬਣ ਕੇ ਅੱਗੇ ਆਈ। ਮੁੱਖ ਟਿਕਾਣਾ ਅੰਮ੍ਰਿਤਸਰ ਸਾਹਿਬ ਦੇ ਗਿਲਵਾਈ ਵਿੱਚ ਰੱਖਿਆ। ਸਿਆਲਕੋਟ, ਕੜਿਆਲ, ਮੀਰੋਵਾਲ ਫਤਿਹ ਕੀਤੇ। ਚਿਨਿਓਟ ਤੱਕ ਲੁੱਟ ਮਚਾਈ ਤੇ ਅਬਦਾਲੀ ਨਾਲ ਸਿੱਧੀ ਟੱਕਰ ਲਈ। ਖਵਾਜਾ ਸੈਯਦ ਦੇ ਕੋਟ ਤੇ ਹੱਲਾ ਕੀਤਾ, ਜਿੱਥੇ ਲਾਹੌਰ ਬੈਠੇ ਅਫਗਾਨ ਗਵਰਨਰ ਦਾ ਹਥਿਆਰਾਂ ਦਾ ਜ਼ਖੀਰਾ ਸੀ। ਇਹ ਸਾਰਾ ਜ਼ਖੀਰਾ ਹਰੀ ਸਿੰਘ ਨੇ ਲੁੱਟ ਲਿਆ। ਇਹ ਕਿਲ੍ਹਾ ਲਾਹੌਰ ਤੋਂ ਬਸ ਦੋ ਮੀਲ ਦੀ ਵਿੱਥ ਤੇ ਹੀ ਸੀ। ਮਗਰੋਂ ਹਰੀ ਸਿੰਘ ਨੇ ਸਿੰਧ ਤੇ ਡੇਰਾ ਜਾਤ ਉੱਤੇ ਕਬਜ਼ਾ ਕੀਤਾ। ਭੰਗੀ ਮਿਸਲ ਦੇ ਯੋਧਿਆਂ ਨੇ ਮਾਝੇ ਮਾਲਵੇ ਦੇਸ ਵਿੱਚ ਬਹੁਤ ਮੱਲਾਂ ਮਾਰੀਆਂ। ਬਾਰਾਂ ਹਜ਼ਾਰ ਘੋੜਸਵਾਰਾਂ ਨੇ ਜੰਮੂ ਤੇ ਚੜ੍ਹਾਈ ਕੀਤੀ ਤੇ ਰਾਜੇ ਰਣਜੀਤ ਦੇਵ ਨੂੰ ਮਾਤਹਿਤ ਕਰ ਲਿਆ। ਵੱਡੇ ਘੱਲੂਘਾਰੇ ਮਗਰੋਂ ਜਦ ਪੰਥ ਨੇ ਸਾਰੀਆਂ ਮਿਸਲਾਂ ਨੂੰ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ, ਤਾਂ ਤਰਨੇ ਦਲ ਵਿੱਚ ਪੰਜ ਮਿਸਲਾਂ ਸ਼ਾਮਿਲ ਕੀਤੀਆਂ ਗਈਆਂ। ਤਰਨੇ ਦਲ ਦਾ ਸਾਂਝਾ ਜਥੇਦਾਰ ਹਰੀ ਸਿੰਘ ਭੰਗੀ ਨੂੰ ਲਾਇਆ ਗਿਆ। ਛੇਵੀਂ ਘਨੱਈਆ, ਪਿੰਡ ਕਾਹਨੇ ਦੇ ਸਰਦਾਰ ਜੈ ਸਿੰਘ ਜਥੇਦਾਰ ਬਣੇ। ਕੁਝ ਆਖਦੇ ਹਨ ਕਿ ਪਿੰਡ ਕਾਹਨੇ ਤੋਂ ਇਹਨਾਂ ਨੂੰ ਘਨੱਈਏ ਕਹਿਣ ਲੱਗੇ, ਪਰ ਇਹਨਾਂ ਘਨੱਈਏ ਆਖਣ ਦਾ ਇੱਕ ਕਾਰਨ ਹੋਰ ਵੀ ਸੀ। ਸਰਦਾਰ ਜੈ ਸਿੰਘ ਬਹੁਤ ਸੋਹਣਾ ਸੀ, ਜਿਸ ਕਰਕੇ ਪਿੰਡ ਵਿੱਚ ਸਾਰੇ ਜੈ ਸਿੰਘ ਨੂੰ ਕ੍ਰਿਸ਼ਨ ਘਨੱਈਆ ਕਰਕੇ ਸੱਦਦੇ ਸਨ। ਇਸ ਕਰਕੇ ਸਰਦਾਰ ਦੇ ਨਾਮ ਤੋਂ ਹੀ ਮਿਸਲ ਦਾ ਨਾਮ ਘਨੱਈਆ ਪੈ ਗਿਆ। ਸੱਤਵੀਂ ਨਕਈ, ਇਹ ਸਭਨਾਂ ਨਾਲੋਂ ਛੋਟੀ ਮਿਸਲ ਸੀ। ਜਥੇਦਾਰ ਹੀਰਾ ਸਿੰਘ ਬਣੇ ਸਰਦਾਰ। ਇਹਨਾਂ ਦੇ ਇਲਾਕੇ ਨੱਕਾ ਤੋਂ ਹੀ ਇਹਨਾਂ ਨੂੰ ਨਕਈ ਕਹਿਣ ਲੱਗੇ। ਅੱਠਵੀਂ ਡੱਲੇਵਾਲੀਆ, ਰਾਵੀ ਦੇ ਪੱਤਣਾਂ ਤੇ ਸਥਿਤ ਪਿੰਡ ਡੱਲੇਵਾਲ ਦੇ ਭਾਈ ਗੁਲਾਬ ਸਿੰਘ ਜਥੇਦਾਰ ਸਨ।
ਭਾਈ ਗੁਰਦਿਆਲ ਸਿੰਘ, ਭਾਈ ਹਰਦਿਆਲ ਸਿੰਘ ਤੇ ਭਾਈ ਜੈਪਾਲ ਸਿੰਘ ਤਿੰਨ ਭਰਾ ਵੀ ਇਸ ਮਿਸਲ ਦੇ ਮੁਖੀ ਸਿੰਘਾਂ ਵਿੱਚੋਂ ਸਨ। ਜਦ ਕਲਾਨੌਰ ਦੀ ਜੰਗ ਵਿੱਚ ਸਰਦਾਰ ਗੁਲਾਬ ਸਿੰਘ ਸ਼ਹੀਦ ਹੋ ਗਿਆ ਤਾਂ ਡੱਲੇਵਾਲੀਆ ਮਿਸਲ ਦੇ ਜਥੇਦਾਰ ਭਾਈ ਗੁਰਦਿਆਲ ਸਿੰਘ ਬਣੇ। ਭਾਈ ਗੁਰਦਿਆਲ ਸਿੰਘ ਦਾ ਪਰਿਵਾਰ ਐਡਾ ਸਿਦਕੀ ਸੀ ਕਿ ਪੰਥ ਸੇਵਾ ਹਿੱਤ ਜਾਨ ਵਾਰਨ ਨੂੰ ਪਲ ਵੀ ਨਹੀਂ ਸੀ ਲਾਉਂਦਾ। ਛੋਟੇ ਘੱਲੂਘਾਰੇ ਦੀ ਉਹ ਘਟਨਾ ਯਾਦ ਹੈ, ਜਦ ਮਾਰੋ ਮਾਰ ਕਰਦੇ ਸਿੰਘ ਮੁੜ ਦਰਿਆ ਦੇ ਕੰਢੇ ਤੇ ਆ ਗਏ ਸਨ ਤੇ ਬਿਆਸ ਦੀਆਂ ਲਹਿਰਾਂ ਪੱਥਰਾਂ ਨਾਲ ਟਕਰਾ ਕੇ ਭਿਆਨਕ ਸ਼ੋਰ ਪੈਦਾ ਕਰ ਰਹੀਆਂ ਸਨ। ਥੱਕੇ ਟੁੱਟੇ, ਭੁੱਖੇ ਤਿਹਾਏ ਤੇ ਜ਼ਖਮੀ ਸਿੰਘ ਦਰਿਆ ਦੇ ਕਿਨਾਰੇ ਤੇ ਖਲੋਤੇ ਸਨ। ਬਰਸਾਤਾਂ ਹੋਣ ਕਾਰਨ ਦਰਿਆ ਇੰਨਾ ਜ਼ੋਰਾਂ ਤੇ ਸੀ ਕਿ ਰਾਹ ਵਿੱਚ ਆਉਣ ਵਾਲੇ ਵੱਡੇ ਰੁੱਖਾਂ ਨੂੰ ਵੀ ਜੜ੍ਹੋਂ ਪੁੱਟ ਕੇ ਨਾਲ ਵਹਾ ਕੇ ਲਿਜਾ ਰਿਹਾ ਸੀ। ਦਰਿਆ ਪਾਰ ਕਰਨ ਲਈ ਲਹਿਰਾਂ ਦਾ ਜ਼ੋਰ ਦੇਖਣਾ ਜ਼ਰੂਰੀ ਸੀ ਤੇ ਉਹ ਦਰਿਆ ਵਿੱਚ ਉਤਰੇ ਬਗੈਰ ਨਹੀਂ ਦੇਖਿਆ ਜਾ ਸਕਦਾ ਸੀ। ਜਦ ਹੀ ਡੱਲੇਵਾਲੀਆ ਸਰਦਾਰ ਗੁਰਦਿਆਲ ਸਿੰਘ ਬੋਲੇ, ਸਿਰ ਲੱਗਣਗੇ ਖਾਲਸਾ ਜੀ, ਕੁਰਬਾਨੀ ਹੋਵੇ ਕੁਝ ਸਿੰਘਾਂ ਦੀ, ਫੇਰ ਹੀ ਸਾਰਾ ਜਥਾ ਪਾਰ ਕਰ ਸਕੇਗਾ, ਤਾਂ ਉਹਨਾਂ ਦੇ ਦੋਵੇਂ ਹੀ ਸਕੇ ਭਰਾਵਾਂ ਨੇ ਘੋੜੇ ਦਰਿਆ ਵਿੱਚ ਉਤਾਰ ਦਿੱਤੇ ਸਨ, ਪਰ ਉਹ ਦੋਹੇਂ ਸੂਰਮੇ ਵਾਪਸ ਨਹੀਂ ਪਰਤੇ ਸਨ ਤੇ ਦਰਿਆ ਦੀ ਭੇਟ ਹੋ ਗਏ। ਬਾਬੇ ਨੇ ਸਾਨੂੰ ਕੁਝ ਸਮਾਂ ਪਹਿਲਾਂ ਇਹ ਕਥਾ ਸੁਣਾਈ ਤੇ ਯਾਦ ਕਰਵਾਈ ਸੀ। ਇੱਕ ਲੜਾਈ ਵਿੱਚ ਸਰਦਾਰ ਗੁਰਦਿਆਲ ਸਿੰਘ ਦੇ ਸ਼ਹੀਦ ਹੋ ਜਾਣ ਮਗਰੋਂ ਸਰਦਾਰ ਤਾਰਾ ਸਿੰਘ ਗੈਬਾ ਇਸ ਮਿਸਲ ਦਾ ਜਥੇਦਾਰ ਬਣਿਆ। ਨੌਵੀਂ ਮਿਸਲ ਸ਼ਹੀਦਾਂ, ਜਿਸ ਦੇ ਜਥੇਦਾਰ ਸ਼ਹੀਦ ਬਾਬਾ ਦੀਪ ਸਿੰਘ ਜੀ ਬਣੇ। ਬਾਬਾ ਜੀ ਦਾ ਪਿੰਡ ਪਹੁਵਿੰਡ ਸੀ, ਪਰ ਉਹ ਦਮਦਮੇ ਟਿਕੇ ਹੋਏ ਸਨ। ਉਹ ਕਲਗੀਧਰ ਮਹਾਰਾਜ ਦੇ ਹਜ਼ੂਰੀ ਸਿੰਘਾਂ ਵਿੱਚੋਂ ਸਨ। ਮਹਾਰਾਜ ਕੋਲੋਂ ਹੀ ਉਹਨਾਂ ਅੰਮ੍ਰਿਤ ਛਕਿਆ ਤੇ ਸੱਚੇ ਪਾਤਸ਼ਾਹ ਨਾਲ ਰਹਿ ਕੇ ਕਈ ਲੜਾਈਆਂ ਵੀ ਲੜੀਆਂ। ਮਗਰੋਂ ਜਦ ਮਹਾਰਾਜ ਨੰਦੇੜ ਨੂੰ ਚਾਲਾ ਪਾਉਣ ਲੱਗੇ ਤਾਂ ਉਹਨਾਂ ਬਾਬਾ ਦੀਪ ਸਿੰਘ ਜੀ ਨੂੰ ਦਮਦਮੇ ਰਹਿਣ ਦੀ ਸੇਵਾ ਬਖਸ਼ੀ। ਬਾਬਾ ਜੀ ਨੇ ਭਾਈ ਮਨੀ ਸਿੰਘ ਜੀ ਨਾਲ ਰਲ ਕੇ ਗੁਰੂ ਗ੍ਰੰਥ ਸਾਹਿਬ ਦੇ ਉਤਾਰਿਆਂ ਦੀ ਸੇਵਾ ਵੀ ਕੀਤੀ। ਆਪਣੀ ਸ਼ਹਾਦਤ ਤੱਕ ਉਹ ਇਹ ਸੇਵਾ ਨਿਰੰਤਰ ਕਰਦੇ ਰਹੇ। ਬਾਬਾ ਜੀ ਦੇ ਜਥੇ ਐਸੇ ਸਿੰਘ ਸਨ ਜੋ ਸ਼ਹੀਦੀਆਂ ਪਾਉਣ ਲਈ ਕਾਹਲੇ ਰਹਿੰਦੇ ਸਨ, ਇਸ ਲਈ ਇਹਨਾਂ ਨੂੰ ਸ਼ਹੀਦਾਂ ਦਾ ਜਥਾ ਕਿਹਾ ਜਾਂਦਾ ਸੀ। ਮਣ ਮਣ ਲੋਹਾ ਸਰੀਰ ਨਾਲ ਮੜ੍ਹ ਕੇ ਤੁਰਨ ਵਾਲੇ ਮਿਸਲ ਸ਼ਹੀਦਾਂ ਦੇ ਸੂਰਮਿਆਂ ਤੋਂ ਵੈਰੀ ਭੈ ਖਾਂਦਾ ਸੀ। ਦਸਵੀਂ ਕਰੋੜ ਸਿੰਘੀਆ, ਇਸ ਮਿਸਲ ਦਾ ਮੋਢੀ ਸੂਰਮਾ ਸਰਦਾਰ ਬਾਬਾ ਸ਼ਾਮ ਸਿੰਘ ਸੀ। ਬਾਬਾ ਸ਼ਾਮ ਸਿੰਘ ਉਹਨਾਂ ਸਿੰਘਾਂ ਵਿੱਚੋਂ ਸਨ ਜਿਨ੍ਹਾਂ ਦਸਵੇਂ ਪਾਤਸ਼ਾਹ ਤੋਂ ਲੈ ਕੇ ਪੰਥ ਦੇ ਦਿੱਲੀ ਫਤਿਹ ਕਰਨ ਤੱਕ ਦਾ ਸਮਾਂ ਦੇਖਿਆ ਸੀ। ਇੰਨੇ ਸਮੇਂ ਦੌਰਾਨ ਪੰਥ ਜਿਨ੍ਹਾਂ ਵੀ ਦੁੱਖਾਂ ਸੁੱਖਾਂ ਥਾਣੀ ਲੰਘਿਆ, ਸਭ ਨਾਲ ਬਾਬਾ ਸ਼ਾਮ ਸਿੰਘ ਰੂਬਰੂ ਹੋਇਆ। ਬਾਬਾ ਜੀ ਦਾ ਦਬਦਬਾ ਮੁਗਲ ਫੌਜਾਂ ਵਿੱਚ ਇੰਨਾ ਸੀ ਕਿ ਦੁਸ਼ਮਣ ਸਿਪਾਹੀਆਂ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਬਾਬਾ ਸ਼ਾਮ ਸਿੰਘ ਬਿਨਾਂ ਕਿਸੇ ਹਥਿਆਰ ਤੋਂ ਵੀ ਕਈ ਮੁਗਲਾਂ ਨੂੰ ਪਾਰ ਬੁਲਾ ਸਕਦਾ ਹੈ। ਬਾਬਾ ਸ਼ਾਮ ਸਿੰਘ ਦਾ ਸਾਥੀ ਸਰਦਾਰ ਕਰਮ ਸਿੰਘ ਜਲੰਧਰ ਦੀ ਜੰਗ ਵਿੱਚ ਬੇਮਿਸਾਲ ਤੇ ਬੇਜੋੜ ਬਹਾਦਰੀ ਨਾਲ ਲੜਿਆ ਤੇ ਸ਼ਹੀਦੀ ਪ੍ਰਾਪਤ ਕੀਤੀ। ਬਾਬਾ ਜੀ ਦੇ ਹੀ ਜਥੇ ਦੇ ਇੱਕ ਸਿੰਘ ਕਰੋੜਾ ਸਿੰਘ ਤੋਂ ਮਿਸਲ ਦਾ ਨਾਂ ਕਰੋੜ ਸਿੰਘੀਆ ਪਿਆ। ਟਾਂਡੇ ਦੀ ਲੜਾਈ ਵਿੱਚ ਦੀਵਾਨ ਬਿਸ਼ੰਬਰ ਦਾਸ ਦਾ ਸਿਰ ਕਰੋੜਾ ਸਿੰਘ ਨੇ ਹੀ ਵੱਢਿਆ ਸੀ।
ਇਸ ਮਿਸਲ ਦੇ ਸੂਰਮੇ ਸਿੰਘਾਂ ਨੇ ਹੀ ਮਗਰੋਂ ਦਿੱਲੀ ਫਤਿਹ ਕੀਤੀ ਤੇ ਪੰਥ ਦਾ ਨਿਸ਼ਾਨ ਲਾਲ ਕਿਲ੍ਹੇ ਤੇ ਝੁਲਾਇਆ। ਇਹਨਾਂ ਸੂਰਬੀਰ ਯੋਧਿਆਂ ਨੇ ਹੀ ਦਿੱਲੀ ਨੂੰ ਖਾਲਸੇ ਦੇ ਕਦਮਾਂ ਵਿੱਚ ਨਿਵਾਇਆ। ਗਿਆਰ੍ਹਵੀਂ ਸਾਂਘਣੀਆਂ, ਜੋ ਜਥੇਦਾਰ ਨੰਦ ਸਿੰਘ ਸਾਂਘਣੀਆਂ ਤੋਂ ਚੱਲੀ ਤੇ ਜਿਸ ਨੂੰ ਮਗਰੋਂ ਮਿਸਲ ਰਾਮਗੜ੍ਹੀਆ ਕਰਕੇ ਪ੍ਰਸਿੱਧੀ ਮਿਲੀ। ਇਹਨਾਂ ਦਾ ਮੋਢੀ ਸਰਦਾਰ ਖੁਸ਼ਹਾਲ ਸਿੰਘ ਸੀ, ਜਿਸ ਨੇ ਬਾਬਾ ਬੰਦਾ ਸਿੰਘ ਤੋਂ ਖੰਡੇ ਦੀ ਪਹੁਲ ਲਈ। ਬਾਬਾ ਬੰਦਾ ਸਿੰਘ ਨਾਲ ਰਲ ਕੇ ਹੀ ਉਹ ਮੁਗਲਾਂ ਨਾਲ ਲੋਹਾ ਲੈਂਦਾ ਰਿਹਾ ਤੇ ਇੱਕ ਜੰਗ ਵਿੱਚ ਸ਼ਹੀਦੀ ਪਾ ਗਿਆ। ਖੁਸ਼ਹਾਲ ਸਿੰਘ ਮਗਰੋਂ ਸਰਦਾਰ ਨੰਦ ਸਿੰਘ ਸਾਂਘਣੀਆਂ ਮੁਖੀ ਬਣਿਆ। ਜੱਸਾ ਸਿੰਘ, ਤਾਰਾ ਸਿੰਘ ਤੇ ਮਾਲੀ ਸਿੰਘ ਨਾਮੀ ਤਿੰਨ ਭਰਾ ਨੰਦ ਸਿੰਘ ਨਾਲ ਸ਼ਾਮਲ ਹੋਏ। ਨੰਦ ਸਿੰਘ ਨੇ ਜੱਸਾ ਸਿੰਘ ਨੂੰ ਆਪਣਾ ਸੈਨਾਪਤੀ ਲਾ ਲਿਆ। ਜੱਸਾ ਸਿੰਘ ਦੇ ਦਾਦੇ ਭਾਈ ਹਰਦਾਸ ਸਿੰਘ ਨੇ ਕਲਗੀਧਰ ਮਹਾਰਾਜ ਤੋਂ ਅੰਮ੍ਰਿਤ ਛਕਿਆ ਸੀ। ਨੰਦ ਸਿੰਘ ਦੇ ਚਲਾਣਾ ਕਰ ਜਾਣ ਮਗਰੋਂ ਜੱਸਾ ਸਿੰਘ ਮਿਸਲਦਾਰ ਬਣਿਆ। ਮਗਰੋਂ ਰਾਮਗੜ੍ਹ, ਜਿਸ ਦਾ ਪਹਿਲਾਂ ਨਾਂ ਰਾਮ ਰੌਣੀ ਸੀ, ਕਿਲ੍ਹੇ ਦਾ ਪ੍ਰਬੰਧ ਇਹਨਾਂ ਕੋਲ ਆਉਣ ਕਾਰਨ ਇਹਨਾਂ ਦੇ ਨਾਮ ਨਾਲ ਰਾਮਗੜ੍ਹੀਏ ਲੱਗ ਗਿਆ ਤੇ ਮਿਸਲ ਦਾ ਨਾਂ ਵੀ ਰਾਮਗੜ੍ਹੀਆ ਮਿਸਲ ਹੋ ਗਿਆ। ਇਹ ਸਨ ਖਾਲਸੇ ਦੀਆਂ ਗਿਆਰਾਂ ਮਿਸਲਾਂ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਧਰਤੀ ਤੋਂ ਦੋਖੀਆਂ ਦਾ ਸਫਾਇਆ ਕਰਨਾ ਸੀ, ਵਿਦੇਸ਼ੀ ਧਾੜਵੀਆਂ ਨੂੰ ਭਜਾਉਣਾ ਸੀ ਤੇ ਰਾਜ ਖਾਲਸਾ ਦੀਆਂ ਨੀਹਾਂ ਪੱਕੀਆਂ ਕਰਨੀਆਂ ਸਨ। ਬਾਬੇ ਨੇ ਸਾਨੂੰ ਸਭ ਮਿਸਲਾਂ ਦੀ ਸੰਖੇਪ ਜਿਹੀ ਜਾਣਕਾਰੀ ਦੇ ਦਿੱਤੀ ਤਾਂ ਸਾਡੇ ਮਨ ਵਿੱਚ ਮਿਸਲਾਂ ਬਾਰੇ ਹੋਰ ਜਾਣਨ ਦੀ ਇੱਛਾ ਪ੍ਰਬਲ ਹੋਣ ਲੱਗੀ। ਬਾਬਾ ਸਾਡੇ ਚਿਹਰੇ ਪੜ੍ਹਦਿਆਂ ਬੋਲਿਆ, ਅੱਗੋਂ ਹੁਣ ਜੋ ਕਥਾ ਤੁਸੀਂ ਸ਼ਰਵਣ ਕਰਨੀ ਹੈ, ਉਹ ਇਹਨਾਂ ਮਿਸਲਾਂ ਦੇ ਆਲੇ ਦੁਆਲੇ ਹੀ ਪਰਿਕਰਮਾ ਕਰੇਗੀ। ਤੇ ਅਸੀਂ ਸੱਤ ਬਚਨ ਬਾਬਾ ਜੀ, ਇਹ ਕਹਿ ਕੇ ਸੁਰਤ ਫੇਰ ਅਕਾਲ ਬੁੰਗੇ ਤੇ ਲੈ ਗਏ। ਫੈਸਲਾ ਇਹ ਵੀ ਕੀਤਾ ਗਿਆ ਕਿ ਹਰ ਮਿਸਲ ਆਪਣੇ ਅੰਦਰੂਨੀ ਮਾਮਲਿਆਂ ਲਈ ਆਜ਼ਾਦ ਹੋਵੇਗੀ, ਪਰ ਦਲ ਖਾਲਸਾ ਦੇ ਜਥੇਦਾਰ ਦਾ ਹਰ ਹੁਕਮ ਮੰਨਣ ਦੀ ਸਦਾ ਪਾਬੰਦ ਰਹੇਗੀ। ਕਿਸੇ ਵੀ ਮਿਸਲ ਵਿੱਚ ਸ਼ਾਮਲ ਹੋਣ ਵਾਲੇ ਹਰ ਸਿੰਘ ਲਈ ਨਿਤਨੇਮੀ ਹੋਣਾ ਲਾਜ਼ਮੀ ਸੀ। ਨਾਲ ਹੀ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਵਿੱਚ ਵੀ ਨਿਪੁੰਨ ਹੋਣਾ ਜ਼ਰੂਰੀ ਸੀ। ਇਸ ਮਗਰੋਂ ਸਿੰਘਾਂ ਨੇ ਪੰਜਾਬ ਦੇ ਬਹੁਤ ਹਿੱਸੇ ਉੱਤੇ ਰਾਖੀ ਪ੍ਰਬੰਧ ਕਾਇਮ ਕੀਤਾ। ਜਿਹੜੇ ਪੰਚ, ਚੌਧਰੀ, ਲੰਬੜਦਾਰ ਆਪਣੇ ਇਲਾਕੇ ਦੀ ਫਸਲ ਵਿੱਚੋਂ ਸਿੰਘਾਂ ਨੂੰ ਹਿੱਸਾ ਦੇਣਾ ਮੰਨ ਗਏ, ਉਹਨਾਂ ਦੀ ਚੋਰਾਂ, ਧਾੜਵੀਆਂ, ਲੁਟੇਰਿਆਂ, ਜ਼ਾਲਮ ਹਾਕਮਾਂ ਤੇ ਉਹਨਾਂ ਦੇ ਕਰਿੰਦਿਆਂ ਤੋਂ ਰੱਖਿਆ ਹੁਣ ਖਾਲਸੇ ਦੇ ਸਿਰ ਸੀ। ਖਾਲਸਾ ਕਿਸੇ ਤੋਂ ਜਬਰਨ ਕਰ ਨਹੀਂ ਵਸੂਲਦਾ ਸੀ। ਇਸੇ ਲਈ ਜਿੱਥੇ-ਜਿੱਥੇ ਜਿਹਨੂੰ ਜਿਹਨੂੰ ਵੀ ਸਿੰਘਾਂ ਦੇ ਰਾਖੀ ਪ੍ਰਬੰਧ ਦਾ ਪਤਾ ਲੱਗਿਆ, ਉਹ ਖਾਲਸੇ ਦੀ ਸ਼ਰਨ ਵਿੱਚ ਆ ਗਿਆ। ਖਾਲਸਾ ਤਾਂ ਅਰਦਾਸ ਵਿੱਚ ਵੀ ਸਦਾ ਦੁਹਰਾਉਂਦਾ ਹੈ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਸੋ ਉਹ ਇਲਾਕੇ ਕਿਸੇ ਵੀ ਤਰ੍ਹਾਂ ਦੀ ਵਿਦੇਸ਼ੀ ਜਾਂ ਉਹਨਾਂ ਦੇ ਇਲਾਕੇ ਦੇ ਹਾਕਮਾਂ ਦੀ ਲੁੱਟ ਤੋਂ ਸੁਰੱਖਿਅਤ ਹੋ ਗਏ। ਇਸ ਪ੍ਰਬੰਧ ਦੌਰਾਨ ਇੱਕ ਵੀ ਐਸੀ ਮਿਸਾਲ ਨਹੀਂ ਮਿਲਦੀ ਕਿ ਸਿੰਘਾਂ ਨੇ ਆਪਣੇ ਹਿੱਸੇ ਲਈ ਕਿਸੇ ਨੂੰ ਤੰਗ ਕੀਤਾ ਹੋਵੇ। ਹਾਂ, ਇਸ ਦੇ ਉਲਟ ਸਾਖੀਆਂ ਤਾਂ ਮਿਲਦੀਆਂ ਹਨ। ਉਲਟ ਸਾਖੀਆਂ? ਹਾਂ, ਜਿਨ੍ਹਾਂ ਕੋਈ ਹਿੱਸਾ ਵੀ ਖਾਲਸੇ ਨੂੰ ਨਹੀਂ ਦਿੱਤਾ ਤੇ ਖਾਲਸੇ ਨੇ ਉਹਨਾਂ ਦੀ ਫੇਰ ਵੀ ਰਾਖੀ ਕੀਤੀ। ਉਹ ਕਿਵੇਂ? ਸੁਣੋ।
ਪਰ ਖਾਲਸਾ ਜੀ, ਸਾਡਾ ਸਭ ਕੁਝ ਧਾੜਵੀ ਲੁੱਟ ਕੇ ਲੈ ਗਏ। ਮੀਂਹਾਂ ਦੀ ਮਾਰ ਕਾਰਨ ਸਾਡੀਆਂ ਐਤਕੀਂ ਫਸਲਾਂ ਵੀ ਨਹੀਂ ਹੋਈਆਂ। ਤੁਹਾਨੂੰ ਹੁਣ ਅਸੀਂ ਕਰ ਕਿੱਥੋਂ ਦਿਆਂਗੇ? ਪਰ ਅਸੀਂ ਫੇਰ ਵੀ ਆਪ ਜੀ ਦੀ ਓਟ ਤਕਾਉਂਦੇ ਹਾਂ ਖਾਲਸਾ ਜੀ, ਸਾਨੂੰ ਆਸ ਹੈ ਕਿ ਲੋਟੂਆਂ ਤੋਂ ਸਾਡੀ ਰਾਖੀ ਵੀ ਖਾਲਸਾ ਜ਼ਰੂਰ ਕਰੇਗਾ। ਇੱਕ ਪਿੰਡ ਦੇ ਕੁਝ ਵਸਨੀਕ, ਜਿਨ੍ਹਾਂ ਦੇ ਪਿੰਡਾਂ ਨੂੰ ਮੁਗਲ ਹਾਕਮਾਂ ਨੇ ਬੁਰੀ ਤਰ੍ਹਾਂ ਲੁੱਟ ਲਿਆ ਸੀ, ਖਾਲਸੇ ਦੀ ਸ਼ਰਨ ਵਿੱਚ ਆਏ। ਹਾਲਾਂਕਿ ਉਹਨਾਂ ਕੋਲ ਗਵਾਉਣ ਲਈ ਕੁਝ ਵੀ ਨਹੀਂ ਸੀ, ਪਰ ਉਹਨਾਂ ਨੂੰ ਡਰ ਸੀ ਕਿ ਅਗਲੀ ਸਾਰੀ ਫਸਲ ਵੀ ਮੁਗਲਾਂ ਦੇ ਘਰ ਹੀ ਭਰੇਗੀ, ਸੋ ਉਹ ਖਾਲਸੇ ਕੋਲ ਅਗਾਊਂ ਰੱਖਿਆ ਲਈ ਆ ਗਏ। ਤੁਹਾਡੇ ਕੋਲ ਕੁਝ ਵੀ ਨਹੀਂ, ਕਈ ਇੱਕ ਧੇਲਾ ਵੀ ਨਹੀਂ? ਸਿੰਘਾਂ ਦੀ ਗੱਲ ਸੁਣ ਕੇ ਪਿੰਡ ਵਾਸੀ ਚੁੱਪ ਰਹੇ, ਸਗੋਂ ਉਹਨਾਂ ਨੀਵੀਆਂ ਪਾ ਲਈਆਂ। ਕੋਈ ਛੋਲਿਆਂ ਦੀ ਇੱਕ ਮੁੱਠ ਵੀ ਨਹੀਂ? ਬਾਬਾ ਸ਼ਾਮ ਸਿੰਘ ਦੀ ਗੱਲ ਸੁਣਦਿਆਂ ਕੁਝ ਪਿੰਡ ਵਾਲਿਆਂ ਨੇ ਸਿਰ ਚੁੱਕੇ। ਦੱਸੋ ਕੀ ਛੋਲਿਆਂ ਦੀ ਇੱਕ ਮੁੱਠ ਵੀ ਨਹੀਂ ਤੁਹਾਡੇ ਕੋਲ? ਇੰਨਾ ਕੁ ਤਾਂ ਹੈ ਖਾਲਸਾ ਜੀ। ਤਾਂ ਜਾਓ, ਸਿੰਘਾਂ ਨੂੰ ਇੱਕ ਮੁੱਠ ਛੋਲਿਆਂ ਦੀ ਹੀ ਦੇ ਦਿਓ ਤੇ ਖਾਲਸਾ ਤੁਹਾਡੀ ਹਰ ਤਰ੍ਹਾਂ ਰੱਖਿਆ ਕਰੇਗਾ। ਬਾਬਾ ਸ਼ਾਮ ਸਿੰਘ ਬੋਲੇ ਤੇ ਨਾਲ ਹੀ ਉਹਨਾਂ ਆਪਣੇ ਕਮਰ ਕੱਸੇ ਵਿੱਚੋਂ ਕੁਝ ਕੱਪੜਾ ਪਾੜਿਆ ਤੇ ਉਹਨਾਂ ਪਿੰਡ ਵਾਲਿਆਂ ਨੂੰ ਫੜਾਉਂਦਿਆਂ ਬੋਲੇ, ਇਹ ਨੀਲਾ ਕੱਪੜਾ ਕਿਸੇ ਸੋਟੇ ਨਾਲ ਬੰਨ੍ਹ ਕੇ ਪਿੰਡ ਵਿੱਚ ਉੱਚੀ ਥਾਂ ਗੱਡ ਦਿਓ। ਕੋਈ ਤੁਹਾਡੇ ਵੱਲ ਅੱਖ ਚੱਕ ਕੇ ਵੀ ਨਹੀਂ ਝਾਕੇਗਾ। ਤੱਤੀਆਂ ਹਵਾਵਾਂ ਵੀ ਤੁਹਾਡੇ ਪਿੰਡ ਤੋਂ ਪਾਸਾ ਵੱਟ ਕੇ ਲੰਘਣਗੀਆਂ। ਤੇ ਉਹਨਾਂ ਪਿੰਡ ਵਾਲਿਆਂ ਇਸੇ ਤਰ੍ਹਾਂ ਕੀਤਾ। ਉਸ ਮਗਰੋਂ ਕਿਸੇ ਲੁਟੇਰੇ ਧਾੜਵੀ ਦੀ ਤਾਂ ਕੀ ਮਜਾਲ ਹੋਣੀ ਸੀ, ਬੱਦਲ ਵੀ ਉਸ ਪਿੰਡ ਦੀਆਂ ਪੱਕੀਆਂ ਫਸਲਾਂ ਤੋਂ ਪਰੇ ਦੀ ਲੰਘਣ ਲੱਗੇ। ਦਲ ਖਾਲਸਾ ਨੇ ਫੈਸਲਾ ਕੀਤਾ ਸੀ ਕਿ ਜਿਸ ਇਲਾਕੇ 'ਤੇ ਵੀ ਕੋਈ ਸਰਦਾਰ ਆਪਣਾ ਕਬਜ਼ਾ ਕਰੇ ਤਾਂ ਉਸ ਇਲਾਕੇ ਦੀ ਸਭ ਤਰ੍ਹਾਂ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਵੀ ਉਸੇ ਮਿਸਲ ਦੀ ਹੋਵੇਗੀ। ਲੋੜ ਪੈਣ 'ਤੇ ਦੂਜੀਆਂ ਮਿਸਲਾਂ ਤੋਂ ਸਹਾਇਤਾ ਲਈ ਜਾ ਸਕਦੀ ਹੈ। ਇੱਕ ਸਰਦਾਰ ਦੀ ਰਾਖੀ ਵਾਲੇ ਇਲਾਕੇ ਵਿੱਚ ਕੋਈ ਦੂਜੀ ਮਿਸਲ ਕਿਸੇ ਤਰ੍ਹਾਂ ਦਾ ਦਖਲ ਨਹੀਂ ਦੇਵੇਗੀ। ਖਾਲਸਾ ਜੀ, ਸਾਰੇ ਮਿਸਲਦਾਰ ਸਾਲ ਵਿੱਚ ਦੋ ਵਾਰ ਅੰਮ੍ਰਿਤਸਰ ਸਾਹਿਬ ਇਕੱਠੇ ਹੋਇਆ ਕਰਨਗੇ। ਆਪਣੇ ਇਲਾਕਿਆਂ ਦੀ ਵੰਡ ਜਾਂ ਮਿਸਲਾਂ ਦੇ ਹੋਰ ਕਿਸੇ ਵੀ ਨਿਬੇੜੇ ਲਈ ਦਲ ਖਾਲਸਾ ਦੀ ਸਲਾਹ ਲਈ ਜਾਵੇ। ਮਿਸਲ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਸਰਦਾਰ ਜੱਸਾ ਸਿੰਘ ਨੇ ਹੀ ਕੀਤੀ। ਮਗਰੋਂ ਇਹ ਸਾਰੇ ਪੰਥ ਵਿੱਚ ਪ੍ਰਚਲਿਤ ਹੋ ਗਿਆ। ਇਸ ਤਰ੍ਹਾਂ ਸਭ ਮਿਸਲਾਂ ਵੱਖ-ਵੱਖ ਹੋ ਕੇ ਵੀ ਇਕੱਠੀਆਂ ਰਹੀਆਂ। ਭਾਵੇਂ ਸਭ ਦੇ ਇਲਾਕੇ ਵੰਡੇ ਹੋਏ ਸਨ, ਪਰ ਸਭ 'ਤੇ ਕੁੰਡਾ ਦਲ ਖਾਲਸੇ ਦਾ ਸੀ। ਦਲ ਖਾਲਸੇ ਵੱਲੋਂ ਬਣਾਈਆਂ ਮਿਸਲਾਂ ਦੇ ਸਰਦਾਰਾਂ ਨੇ ਪੰਜਾਬ ਵਿੱਚ ਆਪੋ ਆਪਣੇ ਇਲਾਕੇ ਮੱਲ ਲਏ। ਸ਼ਹੀਦਾਂ ਮਿਸਲ ਦੇ ਯੋਧੇ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਮਾਲਵੇ ਵੱਲ ਨਿਕਲ ਗਏ। ਉਹਨਾਂ ਦਾ ਪਹਿਲਾਂ ਵੀ ਉਹ ਟਿਕਾਣਾ ਸੀ। ਕਰੋੜ ਸਿੰਘੀਆਂ ਨੇ ਵੀ ਸਤਲੁਜ ਪਾਰ ਵੱਲ ਇਲਾਕਾ ਮੱਲ ਲਿਆ। ਸਿੰਘਪੁਰੀਆਂ ਨੇ ਰੋਪੜ, ਘਨੱਈਆ ਤੇ ਰਾਮਗੜ੍ਹੀਆਂ ਨੇ ਗੁਰਦਾਸਪੁਰ, ਲਾਹੌਰ ਤੋਂ ਲਹਿੰਦੇ ਨੂੰ ਨੱਕੇ ਦਾ ਇਲਾਕਾ ਨਕਈਆਂ ਨੇ, ਸ਼ੁਕਰਚੱਕੀਏ, ਗੁੱਜਰਾਂ ਵਾਲੇ ਤੇ ਭੰਗੀ ਚੱਜ ਦੁਆਬ ਵਿੱਚ ਬੈਠ ਗਏ।
ਨਿਸ਼ਾਨਾਂ ਵਾਲੇ ਤੇ ਡੱਲੇ ਵਾਲੀਏ ਅੰਮ੍ਰਿਤਸਰ ਹੀ ਟਿਕੇ ਰਹੇ। ਉਹਨਾਂ ਸਿਰ ਅੰਮ੍ਰਿਤਸਰ ਸਾਹਿਬ ਦੀ ਰਾਖੀ ਵੀ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਿਸਲ ਨੇ ਜਲੰਧਰ ਸਮੇਤ ਦੁਆਬਾ ਮੱਲਣਾ ਸ਼ੁਰੂ ਕਰ ਦਿੱਤਾ। ਪਟਿਆਲੇ, ਨਾਭੇ ਤੇ ਜੀਂਦ ਵੱਲ ਫੂਲਕੀਏ ਪਹਿਲਾਂ ਹੀ ਵਸਦੇ ਸਨ ਤੇ ਉਹਨਾਂ ਦਾ ਕਬਜ਼ਾ ਸੀ। ਪੰਥ ਵੱਲੋਂ ਕੋਈ ਵੱਡੀ ਜੰਗ ਜਿੱਤਣ ਮਗਰੋਂ ਵੀ ਉਸ ਥਾਂ ਦੇ ਇਲਾਕੇ ਉੱਥੇ ਰਹਿ ਰਹੀਆਂ ਮਿਸਲਾਂ ਵਿੱਚ ਵੰਡ ਦਿੱਤੇ ਜਾਂਦੇ ਸਨ। ਅੱਜ ਤੁਸੀਂ ਪੰਜਾਬ ਦਾ ਜੋ ਮੂੰਹ ਮੁਹਾਂਦਰਾ ਦੇਖ ਰਹੇ ਹੋ, ਇਸ ਨੂੰ ਸਵਾਰਨ ਵਿੱਚ ਮਿਸਲਾਂ ਦਾ ਵੱਡਾ ਯੋਗਦਾਨ ਹੈ। ਭਾਵੇਂ ਮਿਸਲਦਾਰਾਂ ਦੇ ਵੰਡੇ ਹੋਏ ਆਪਣੇ ਆਪਣੇ ਇਲਾਕੇ ਸਨ, ਪਰ ਸਾਰੇ ਰਲ ਕੇ ਪੰਜਾਬ ਬਣਾਉਂਦੇ ਸਨ। ਮਿਸਲਾਂ ਤੋਂ ਹੀ ਸਿੱਖ ਰਾਜ ਦਾ ਮੁੱਢ ਬੱਝਾ ਤੇ ਖਾਲਸੇ ਦੇ ਨਿਸ਼ਾਨਾਂ ਦੇ ਪਰਛਾਵੇਂ ਕਾਬਲ ਕੰਧਾਰ ਤੋਂ ਚੀਨ ਤੱਕ ਪੈਣ ਲੱਗੇ। ਮਿਸਲਾਂ ਹੱਥ ਫੜੀਆਂ ਕਿਰਪਾਨਾਂ ਨੇ ਹੀ ਧਰਤੀ ਤੇ ਪੰਜਾਬ ਦਾ ਨਵਾਂ ਨਕਸ਼ਾ ਉਲੀਕਿਆ, ਜਿਸ ਦੀਆਂ ਹੱਦਾਂ ਖੈਬਰ ਤੋਂ ਜਮਨਾ ਤੀਕ ਤੇ ਸਿੰਧ ਤੋਂ ਤਿੱਬਤ ਤੱਕ ਪਹੁੰਚ ਗਈਆਂ। ਪਤਾ ਨਹੀਂ ਤਾਂ ਸਾਡੇ ਸੁਭਾਅ ਹੀ ਕਾਹਲੇ ਸਨ ਤੇ ਪਤਾ ਨਹੀਂ ਸਿੱਖ ਕਥਾ ਵਿੱਚ ਹੀ ਐਸੀ ਖਿੱਚ ਸੀ ਕਿ ਬਾਬਾ ਜਦ ਵੀ ਸਾਨੂੰ ਚੱਲ ਰਹੀ ਕਥਾ ਦੇ ਸਮੇਂ ਤੋਂ ਥੋੜ੍ਹਾ ਵੀ ਉਰੇ ਪਰੇ ਲਿਜਾਂਦਾ ਸੀ ਤਾਂ ਚਿੱਤ ਕਰਦਾ ਸੀ ਕਿ ਕਥਾ ਹੁਣ ਉੱਥੋਂ ਸ਼ੁਰੂ ਹੋ ਜਾਵੇ। ਜਦ ਮੈਂ ਬਾਬੇ ਕੰਦੀ ਕੋਲੇ ਬੈਠਾ ਸਾਂ ਤਾਂ ਬਾਬੇ ਨੇ ਕਥਾ ਆਰੰਭ ਕਰਦਿਆਂ ਸਹੀ ਕਿਹਾ ਸੀ, ਸਿੱਖ ਕਥਾ ਬਹੁਤ ਵਿਸ਼ਾਲ ਹੈ। ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆਂ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਹੈ। ਜੇ ਬਾਣੀ ਦਾ ਥਾਹ ਨਹੀਂ ਪਾਇਆ ਜਾ ਸਕਦਾ ਤਾਂ ਜਿਨ੍ਹਾਂ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ, ਜਿਹੜੇ ਬਾਣੇ ਬਾਣੀ ਨਾਲ ਇੱਕਮਿੱਕ ਹੋ ਗਏ, ਜਿਨ੍ਹਾਂ ਦੁਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ, ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ? ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵੱਸ ਵਿੱਚ ਹੈ। ਪੰਥ ਦੀ ਕਥਾ ਹੈ ਤੇ ਸਾਰਾ ਪੰਥ ਰਲ ਕੇ ਹੀ ਸੰਭਾਲ ਸਕਦਾ ਹੈ। ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਟ ਕਰ। ਮੈਨੂੰ ਜਾਪ ਰਿਹਾ ਸੀ ਕਿ ਬਾਬਾ ਕੰਦੀ ਸੱਚ ਹੀ ਕਹਿ ਰਿਹਾ ਸੀ। ਜਿੰਨੀ ਕਥਾ ਸਾਡੇ ਹਿੱਸੇ ਦੀ ਹੈ, ਸਾਡੀ ਝੋਲੀ ਪੈ ਰਹੀ ਹੈ। ਜੇ ਬਾਬਾ ਭੰਗੂ ਵਿੱਚੋਂ ਵਿੱਚੋਂ ਕਿਸੇ ਵਰਤਾਰੇ ਦੀ ਝਲਕ ਦੇ ਜਾਂਦਾ ਹੈ ਤਾਂ ਸਾਡੇ ਲਈ ਲਾਹੇ ਦੀ ਹੀ ਹੈ। ਜੇ ਉਹ ਕਥਾ ਵੀ ਸਾਡੇ ਤੱਕ ਪਹੁੰਚਣੀ ਹੋਈ ਤਾਂ ਜ਼ਰੂਰ ਪਹੁੰਚੇਗੀ। ਸੋ ਮੈਂ ਬਾਬੇ ਨੂੰ ਬਿਨਾਂ ਕੁਝ ਕਹੇ ਅਗਲੀ ਕਥਾ ਸਰਵਣ ਕਰਨ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।